ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ ਮੇਰੇ ਚੈਨਲ ਤੇ। ਤੇ ਅੱਜ ਆਪਾਂ ਲੈ ਕੇ ਆਏ ਜੀ ਮੱਕੀ ਦੇ ਆਟੇ ਦੀ ਰੋਟੀ ਦੀ ਵੀਡੀਓ। ਤੇ ਆਪਾਂ ਤੁਹਾਨੂੰ ਬਹੁਤ ਹੀ ਸੌਖਾ ਤਰੀਕਾ ਦੱਸਾਂਗੇ ਜੀ ਅੱਜ ਮੱਕੀ ਦੇ ਆਟੇ ਦੀ ਰੋਟੀ ਬਣਾਉਣ ਦਾ, ਤੇ ਬਹੁਤ ਹੀ ਆਸਾਨ ਤਰੀਕਾ ਜੀ ਇਹ। ਤੇ ਜੇਕਰ ਤੁਸੀਂ ਇਸ ਤਰੀਕੇ ਨਾਲ ਮੱਕੀ ਦੇ ਆਟੇ ਦੀ ਰੋਟੀ ਬਣਾਓਗੇ ਤਾਂ ਰੋਟੀ ਇਹ ਬਿਲਕੁਲ ਵੀ ਨਹੀਂ ਟੁੱਟੂਗੀ ਤੇ ਬਣਾਉਣੀ ਵੀ ਬਹੁਤ ਸੌਖੀ ਹੈ ਜੀ, ਤੇ ਬਹੁਤ ਫੁੱਲੀਆਂ ਫੁੱਲੀਆਂ ਰੋਟੀਆਂ ਬਣਨਗੀਆਂ ਸਾਰੀਆਂ। ਤੇ ਚਲੋ ਜੀ, ਆਪਾਂ ਤੁਹਾਡੇ ਨਾਲ ਤਰੀਕਾ ਸ਼ੇਅਰ ਕਰਨ ਲੱਗੇ ਹਾਂ ਹੁਣ। ਸਭ ਤੋਂ ਪਹਿਲਾਂ ਇੱਥੇ ਆਪਾਂ ਨੇ ਆਟਾ ਛਾਣ ਲਿਆ ਏ, ਤੇ ਆਟਾ ਛਾਣਨਾ ਬਹੁਤ ਜ਼ਿਆਦਾ ਜ਼ਰੂਰੀ ਹੈ ਜੀ। ਤੇ ਅਕਸਰ ਹੀ ਜੀ ਹੁਣ ਮੌਸਮ ਸਰਦੀਆਂ ਦਾ ਆ ਗਿਆ ਤੇ ਸਰਦੀਆਂ ਦੇ ਵਿੱਚ ਮੱਕੀ ਦੀ ਆਟੇ ਦੀ ਰੋਟੀ ਹਰ ਇੱਕ ਘਰ ਦੇ ਵਿੱਚ ਬਣਦੀ ਹੈ। ਤੇ ਬਣਾਉਣੀ ਇਹ ਕਈ ਭੈਣਾਂ ਨੂੰ ਔਖੀ ਲੱਗਦੀ ਹੈ ਜੀ, ਜਦੋਂ ਇਹ ਟੁੱਟ ਜਾਂਦੀ ਹੈ ਰੋਟੀ ਤੇ ਬਹੁਤ ਜ਼ਿਆਦਾ ਔਖੀ ਲੱਗਦੀ ਹੈ। ਤੇ ਅੱਜ ਆਪਾਂ ਤੁਹਾਨੂੰ ਬਿਲਕੁਲ ਆਸਾਨ ਜਿਹਾ ਤਰੀਕਾ ਦੱਸਾਂਗੇ ਜੀ, ਤੇ ਇਸ ਤਰੀਕੇ ਨਾਲ ਹਰ ਇੱਕ ਭੈਣ ਬਹੁਤ ਆਸਾਨ ਤਰੀਕੇ ਨਾਲ ਰੋਟੀ ਬਣਾ ਸਕਦੀ ਹੈਗੀ, ਬਿਲਕੁਲ ਪਰਫੈਕਟ ਰੋਟੀ ਬਣੂਗੀ। ਤੇ ਇਸ ਤਰੀਕੇ ਨਾਲ ਬੱਚੇ ਵੀ ਬਣਾ ਲੈਣਗੇ ਜੀ ਰੋਟੀ ਮੱਕੀ ਦੇ ਆਟੇ ਦੀ। ਤੇ ਚਲੋ ਜੀ, ਆਪਾਂ ਕਰਦੇ ਹਾਂ ਤਰੀਕਾ ਸ਼ੇਅਰ ਤੁਹਾਡੇ ਨਾਲ। ਤੋਂ ਪਹਿਲਾਂ ਇੱਥੇ ਆਪਾਂ ਲਵਾਂਗੇ ਜੀ ਇੱਕ ਬਰਤਨ। ਤੁਸੀਂ ਕੋਈ ਵੀ ਬਰਤਨ ਲੈ ਲੈਣਾਗਾ, ਕੌਲੀ, ਬਾਟੀ, ਕੱਪ। ਤੇ ਇੱਥੇ ਆਪਾਂ ਇੱਕ ਬਾਟੀ ਇਹ ਲੈਤੀ ਹੈਗੀ ਤੇ ਆਪਾਂ ਪਾਣੀ ਦੀ ਭਰ ਲਈ ਇਹ ਪੂਰੀ। ਤੇ ਇੱਧਰ ਆਪਾਂ ਇੱਕ ਲੈ ਲਿਆ ਜੀ ਬਰਤਨ ਪਾਣੀ ਗਰਮ ਕਰਨ ਲਈ। ਤੇ ਹੁਣ ਆਪਾਂ ਇਹਦੇ ਵਿੱਚ ਪਾਣੀ ਪਾ ਲਾਂਗੇ। ਇੱਕ ਬਾਟੀ ਆਪਾਂ ਨੇ ਪਾ ਲਈ ਪਾਣੀ ਦੀ ਜੀ। ਪਾਣੀ ਗਰਮ ਹੋਣ ਲੱਗ ਗਿਆ ਜੀ ਹੁਣ। ਤੇ ਇੱਥੇ ਆਪਾਂ ਥੋੜਾ ਜਿਹਾ ਨਮਕ ਪਾਵਾਂਗੇ ਪਾਣੀ ਦੇ ਵਿੱਚ। ਤੇ ਜੇਕਰ ਤੁਸੀਂ ਨਮਕ ਪਾਉਣਾ ਤਾਂ ਪਾ ਸਕਦੇ ਆ, ਤੇ ਨਹੀਂ ਇਹਨੂੰ ਸਕਿਪ ਵੀ ਕਰ ਸਕਦੇ ਆ ਤੁਸੀਂ। ਤੇ ਇੱਕ ਚਮਚਾ ਆਪਾਂ ਲੈਤਾ ਜੀ ਇੱਥੇ ਦੇਸੀ ਘਿਓ ਦਾ। ਤੇ ਘਿਓ ਤੁਸੀਂ ਜ਼ਰੂਰ ਪਾਉਣਾ ਜੀ ਪਾਣੀ ਦੇ ਵਿੱਚ। ਇਹ ਵੇਖੋ, ਹੁਣ ਪਾਣੀ ਗਰਮ ਹੋ ਗਿਆ ਆਪਣਾ। ਤੇ ਪਾਣੀ ਹੁਣ ਗਰਮ ਹੋ ਗਿਆ ਜੀ, ਤੇ ਆਪਾਂ ਬਿਲਕੁਲ ਘੱਟ ਤੇ ਕਰਤਾ ਗੈਸ। ਤੇ ਇੱਥੇ ਆਪਾਂ ਲੈ ਲਿਆ ਇੱਕ ਬਾਟੀ ਆਟੇ ਦੀ ਲੈਤੀ ਹੈਗੀ ਪਹਿਲਾਂ, ਤੇ ਇਹਨੂੰ ਆਪਾਂ ਆਟੇ ਨੂੰ ਥੋੜਾ ਥੋੜਾ ਕਰਕੇ ਪਾਣੀ ਦੇ ਵਿੱਚ ਪਾ ਲਾਂਗੇ, ਮਿਕਸ ਕਰ ਲਾਂਗੇ ਆਪਾਂ। ਤੇ ਇੱਥੇ ਆਪਾਂ ਇੱਕ ਬਾਟੀ ਪਾਣੀ ਦੀ ਲਈ ਸੀ ਜੀ, ਤੇ ਅੱਧੀ ਬਾਟੀ ਆਪਾਂ ਹੋਰ ਲੈ ਲਈ ਮੱਕੀ ਦੇ ਆਟੇ ਦੀ, ਇੱਕ ਪਹਿਲਾਂ ਪਾਤੀ ਤੇ ਡੇਢ ਬਾਟੀ ਆਪਾਂ ਆਟੇ ਦੀ ਪਾਈ ਇੱਥੇ। ਤੇ ਆਟੇ ਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਲਾਂਗੇ। ਤੁਸੀਂ ਕੋਈ ਵੀ ਬਰਤਨ ਆਪਦਾ ਸੈੱਟ ਕਰ ਸਕਦੇ ਹੋ ਜੀ ਘਰ ਦੇ ਵਿੱਚ, ਜਿਵੇਂ ਹੁੰਦਾਗਾ ਕੌਲੀ, ਬਾਟੀ, ਕੋਈ ਵੀ ਕੱਪ ਵਗੈਰਾ, ਤੇ ਉਸੇ ਬਰਤਨ ਨਾਲ ਹੀ ਨਾਪ ਕੇ ਪਾਣੀ ਪਾਉਣਾ, ਉਸੇ ਨਾਲ ਹੀ ਆਟਾ ਪਾਉਣਾ। ਤੇ ਘਿਓ ਇਹਦੇ ਵਿੱਚ ਜ਼ਰੂਰ ਪਾਉਣਾ ਜੀ, ਇੱਕ ਚਮਚ ਦੇਸੀ ਘਿਓ ਦਾ, ਜਾਂ ਕੋਈ ਵੀ ਜਿਹੜਾ ਵੀ ਤੁਹਾਡੇ ਕੋਲ ਹੈਗਾ ਘਿਓ ਤੁਸੀਂ ਪਾ ਸਕਦੇ ਆ। ਤੇ ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਲਾਂਗੇ ਤੇ ਗੈਸ ਆਪਾਂ ਬੰਦ ਕਰ ਦਾਂਗੇ ਜੀ ਇੱਥੇ ਹੁਣ।
ਤੇ ਜੇਕਰ ਵੀਡੀਓ ਥੋੜੀ ਜਿਹੀ ਵੀ ਵਧੀਆ ਲੱਗਦੀ ਹੁੰਦੀ ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਆ ਕਰੋ ਜੀ। ਤੇ ਜੇਕਰ ਚੈਨਲ ਤੇ ਪਹਿਲੀ ਵਾਰ ਆਏ ਤਾਂ ਚੈਨਲ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਜੀ। ਤੇ ਹੁਣ ਆਪਣਾ ਆਟਾ ਹੋ ਗਿਆ ਜੀ ਚੰਗੀ ਤਰ੍ਹਾਂ ਮਿਕਸ। ਹੁਣ ਆਪਾਂ ਆਟੇ ਨੂੰ ਜੀ 15 ਤੋਂ 20 ਮਿੰਟ ਲਈ ਤੇ ਇਸੇ ਤਰ੍ਹਾਂ ਹੀ ਢੱਕ ਕੇ ਰੱਖ ਦਾਂਗੇ। ਤੇ ਹੁਣ 15 ਤੋਂ 20 ਮਿੰਟ ਹੋ ਗਏ ਜੀ ਆਟਾ ਰੱਖੇ ਵਗੈਰਾ 'ਚ। ਤੇ ਹੁਣ ਜਿਹੜਾ ਆਪਾਂ ਇਹ ਆਟਾ ਲਿੱਤਾ ਜੀ, ਤੇ ਇਹਨੂੰ ਆਪਾਂ ਕੱਢਾਂਗੇ। ਸਾਰੇ ਆਟੇ ਨੂੰ ਪਰਾਤ ਦੇ ਵਿੱਚ ਕੱਢ ਲਾਂਗੇ। ਇਹਨੂੰ ਆਪਾਂ ਕਿਸੇ ਚਮਚ ਵਗੈਰਾ ਨਾਲ ਹੀ ਕੱਢ ਲੈਣਾ, ਕਿਉਂਕਿ ਹਜੇ ਵੀ ਥੋੜਾ ਆਟਾ ਗਰਮ ਹੋਊਗਾ ਇਹ। ਹੁਣ ਆਪਾਂ ਇਹਨੂੰ ਮਸਲ ਲਾਂਗੇ ਜੀ ਇਸ ਤਰੀਕੇ ਨਾਲ, ਜਿਵੇਂ ਆਪਾਂ ਆਮ ਕਣਕ ਦਾ ਆਟਾ ਗੁੰਨਦੇ ਆਂਗੇ ਨਾਰਮਲੀ, ਉਵੇਂ ਬਸ। ਇਹਨੂੰ ਕੋਈ ਜ਼ਿਆਦਾ ਐ ਵੀ ਨਹੀਂ ਹੈਗਾ ਵੀ ਆਪਾਂ ਬਹੁਤ ਜ਼ਿਆਦਾ ਟਾਈਮ ਇਹਨੂੰ ਮਸਲਣਾਗਾ। ਤੇ ਜਿਵੇਂ ਆਪਾਂ ਨਾਰਮਲ ਜਿਹਾ ਬਸ ਆਟਾ ਗੁੰਨਦੇ ਆ ਕਣਕ ਦਾ, ਉਵੇਂ ਇਹਨੂੰ ਮਸਲ ਲੈਣਾਗਾ 2-3 ਮਿੰਟ ਲਈ, ਜ਼ਿਆਦਾ ਇਹਨੂੰ ਮਸਲਣ ਦੀ ਲੋੜ ਨਹੀਂ ਹੈਗੀ। ਤੇ ਇਹ ਵੇਖੋ ਜੀ, ਆਟਾ ਹੁਣ ਆਪਾਂ ਬਿਲਕੁਲ ਸੈੱਟ ਕਰ ਲਿਆ, ਇਕੱਠਾ ਕਰ ਲਿਆ ਸਾਰਾ ਆਟਾ, ਜਿਵੇਂ ਆਪਾਂ ਗੁੰਨ ਕੇ ਤਿਆਰ ਕਰ ਲਿਆ ਇਸ ਤਰੀਕੇ ਨਾਲ। ਤੇ ਦੇਖੋ ਜੀ, ਪਰਾਤ ਨਾਲ ਇਹ ਕਿਤੇ ਵੀ ਬਿਲਕੁਲ ਵੀ ਨਹੀਂ ਚਿਪਕਿਆ ਹੈਗਾ ਆਟਾ, ਤੇ ਨਾ ਹੀ ਆਪਣੇ ਹੱਥਾਂ ਨਾਲ ਲੱਗਿਆ ਇਹ। ਤੇ ਬਹੁਤ ਵਧੀਆ ਇਹ ਗੁੰਨ ਕੇ ਤਿਆਰ ਹੋ ਗਿਆ ਆਪਣਾ ਆਟਾ ਇੱਕਦਮ। ਤੇ ਹੁਣ ਆਪਾਂ ਥੋੜਾ ਜਿਹਾ ਘਿਓ ਲਗਾ ਲਾਂਗੇ ਹੱਥ ਤੇ। ਬਸ ਥੋੜਾ ਜਿਹਾ ਹਲਕਾ ਜਿਹਾ ਘਿਓ ਲਗਾਇਆ ਆਪਾਂ ਨੇ ਹੱਥ ਤੇ। ਤੇ ਹੁਣ ਆਪਾਂ ਇਹ ਤੇ ਇਸ ਤਰੀਕੇ ਨਾਲ ਲਗਾ ਲਾਂਗੇ ਉੱਪਰ ਦੀ। ਬਸ ਉੱਪਰੋਂ ਇਹਨੂੰ ਆਪਾਂ ਇਸ ਤਰੀਕੇ ਨਾਲ ਰੱਖ ਲਾਂਗੇ। ਤੇ ਇਸ ਤਰੀਕੇ ਨਾਲ ਆਪਾਂ ਨੂੰ ਜੀ ਬਾਰ-ਬਾਰ ਆਟਾ ਮਸਲਣ ਦੀ ਲੋੜ ਨਹੀਂ ਹੈਗੀ ਜੀ। ਹੁਣ ਆਪਾਂ ਲੱਗੇ ਆਂ ਪੇੜਾ ਕਰਨ ਰੋਟੀ ਲਈ। ਤੇ ਪੇੜਾ ਆਪਾਂ ਨਾ ਜ਼ਿਆਦਾ ਛੋਟਾ ਕਰਨਾ ਨਾ ਵੱਡਾ, ਜਿੰਨਾ ਕੁ ਤੁਸੀਂ ਰੋਟੀ ਬਣਾਉਣੀ ਹੈ ਵੱਡੀ ਛੋਟੀ, ਉਸ ਹਿਸਾਬ ਨਾਲ ਪੇੜਾ ਲੈ ਲੈਣਾ। ਤੇ ਵੇਖੋ, ਆਪਾਂ ਨਾਰਮਲ ਜਿਵੇਂ ਕਣਕ ਦੀ ਆਟੇ ਦੀ ਰੋਟੀ ਬਣਾਉਂਦੇ ਆ, ਸੇਮ ਉਸੇ ਤਰ੍ਹਾਂ ਹੀ ਆਪਾਂ ਬਹੁਤ ਹੀ ਆਸਾਨੀ ਨਾਲ ਇਹ ਪੇੜਾ ਕਰ ਲਿਆ। ਨਾ ਹੀ ਕਿਤੋਂ ਇਹ ਫਟੂਗਾ ਪੇੜਾ। ਵੇਖੋ, ਆਟਾ ਕਿਤੋਂ ਵੀ ਨਹੀਂ ਫਟਦਾ ਇਹ। ਤੇ ਹੁਣ ਆਪਾਂ ਇਹਨੂੰ ਇਸ ਤਰੀਕੇ ਨਾਲ ਮੱਕੀ ਦੇ ਆਟੇ ਦਾ ਹੀ ਆਪਾਂ ਪੜੇਥਣ ਲਗਾ ਲਿਆ। ਤੇ ਜੇਕਰ ਤੁਸੀਂ ਕਣਕ ਦੇ ਆਟੇ ਦਾ ਲਗਾਉਣਾ ਤਾਂ ਕਣਕ ਦੇ ਆਟੇ ਦਾ ਲਗਾ ਸਕਦੇ ਆ। ਹਲਕਾ ਜਿਹਾ ਬਸ ਆਪਾਂ ਇਹਨੂੰ ਇਸ ਤਰੀਕੇ ਨਾਲ ਰੋਟੀ ਨੂੰ ਵਧਾ ਲਾਂਗੇ ਤੇ ਐਕਸਟਰਾ ਆਟਾ ਆਪਾਂ ਨੇ ਝਾੜ ਦੇਣਾਗਾ। ਤੇ ਹੁਣ ਆਪਾਂ ਰੋਟੀ ਵੇਲ ਲਾਂਗੇ। ਇਹ ਤਾਂ ਜੀ ਹੁਣ ਆਪਾਂ ਆਮ ਰੋਟੀ ਵਾਂਗੂ, ਕਣਕ ਦੀ ਰੋਟੀ ਵਾਂਗੂ ਇਹਨੂੰ ਵੇਲ ਲਾਂਗੇ। ਬਹੁਤ ਹੀ ਆਸਾਨੀ ਨਾਲ ਇਹ ਵੇਲਿਆ ਜਾਊਗਾ। ਚਾਹੇ ਤੁਸੀਂ 10 ਰੋਟੀਆਂ ਇਕੱਠੀਆਂ ਵੇਲ ਕੇ ਰੱਖ ਲਿਓ ਜੀ, ਬਿਲਕੁਲ ਵੀ ਨਹੀਂ ਇਹ ਚਿਪਕਣਗੀਆਂ। ਤੇ ਆਪਾਂ ਪੂਰੀ ਦਾਬ ਨਾਲ ਹੀ ਇਹਨੂੰ ਜਿਵੇਂ ਕਣਕ ਦੀ ਰੋਟੀ ਵੇਲਦੇ ਆ, ਇਸੇ ਤਰ੍ਹਾਂ ਹੀ ਵੇਲ ਰਹੇ ਆ। ਕੋਈ ਐ ਨਹੀਂ ਵੀ ਆਪਾਂ ਹਲਕਾ ਹਲਕਾ ਇਹਨੂੰ ਵੇਲ ਰਹੇ ਆਂਗੇ। ਤੇ ਇਸ ਤਰੀਕੇ ਨਾਲ ਆਪਾਂ ਇਹਨੂੰ ਵੇਲ ਲਾਂਗੇ ਰੋਟੀ ਨੂੰ। ਜਿੰਨਾ ਵੀ ਵਧਾਉਣਾ ਤੁਸੀਂ ਵਧਾ ਸਕਦੇ ਆ ਇਹ, ਤੇ ਚਿਪਕਦੀ ਵੀ ਨਹੀਂ ਇਹ।
ਤੇ ਹੁਣ ਆਪਾਂ ਇਸ ਤਰੀਕੇ ਨਾਲ ਰੋਟੀ ਵੇਲ ਲਈ ਜੀ। ਤੇ ਜੇਕਰ ਤੁਸੀਂ ਇਹਨੂੰ ਰੋਟੀ ਨੂੰ ਕੱਟਣਾ ਚਾਹੁੰਦੇ ਆ ਤਾਂ ਕੱਟ ਸਕਦੇ ਆ। ਇਸ ਤਰੀਕੇ ਨਾਲ ਕੋਈ ਬਾਟੀ ਵਗੈਰਾ ਲੈ ਲੈਣੀ ਆ, ਤੇ ਨਹੀਂ ਇਹਨੂੰ ਇਸ ਤਰੀਕੇ ਨਾਲ ਹੱਥ ਨਾਲ ਵੀ ਥੋੜਾ ਥੋੜਾ ਸੈੱਟ ਕਰਕੇ ਤੁਸੀਂ ਇਸੇ ਤਰ੍ਹਾਂ ਹੀ ਪਕਾ ਸਕਦੇ ਰੋਟੀ ਨੂੰ। ਤੇ ਜੇਕਰ ਤੁਸੀਂ ਬਿਲਕੁਲ ਚਾਹੁੰਦੇ ਹੋ ਗੋਲ ਰੋਟੀ, ਤਾਂ ਇਸ ਤਰੀਕੇ ਨਾਲ ਇਹਨੂੰ ਗੋਲ ਬਣਾ ਲਿਓ ਤੁਸੀਂ ਰੋਟੀ ਨੂੰ। ਇਹ ਵੇਖੋ, ਇਸ ਤਰੀਕੇ ਨਾਲ ਬਿਲਕੁਲ ਗੋਲ ਰੋਟੀ। ਤੇ ਆ ਵੇਖੋ ਜੀ, ਹੁਣ ਆਪਾਂ ਇੱਧਰ ਕਰ ਲਿਆ ਤਵਾ ਗਰਮ, ਤੇ ਹੁਣ ਆਪਾਂ ਤਵੇ ਤੇ ਰੋਟੀ ਪਾ ਦਾਂਗੇ। ਤੇ ਇੱਥੇ ਤੁਸੀਂ ਮੀਡੀਅਮ ਜਿਹਾ ਤਵਾ ਰੱਖਣਾ ਜੀ ਪਹਿਲਾਂ ਗਰਮ, ਜ਼ਿਆਦਾ ਇੱਥੇ ਹਾਈ ਫਲੇਮ ਨਹੀਂ ਕਰਨਾ ਹੈਗਾ। ਤੇ ਇਹ ਵੇਖੋ ਜੀ, ਹੁਣ ਹੇਠਲਾ ਪਾਸਾ ਇਹਦਾ ਪੱਕ ਗਿਆ ਹੈ ਥੋੜਾ ਜਿਹਾ, ਤੇ ਹੁਣ ਆਪਾਂ ਇਹਨੂੰ ਥੱਲ ਲਾਂਗੇ ਰੋਟੀ ਨੂੰ। ਪਾਸਾ ਇਹਦਾ ਇਸੇ ਤਰ੍ਹਾਂ ਹੀ ਆਪਾਂ ਪਲਟ ਦਾਂਗੇ। ਤੇ ਹੁਣ ਆਪਾਂ ਰੋਟੀ ਨੂੰ ਥੋੜਾ ਥੋੜਾ ਉੱਤੋਂ ਆਪਾਂ ਇਸ ਤਰੀਕੇ ਨਾਲ ਪੋਣੇ ਵਗੈਰਾ ਨਾਲ ਤੇ ਦਬ ਦਬ ਕੇ ਪਕਾ ਲਾਂਗੇ ਜੀ, ਕਿਉਂਕਿ ਆਪਾਂ ਗੈਸ ਤੇ ਨਹੀਂ ਰੋਟੀ ਰਾੜ ਰਹੇ ਉੱਪਰ, ਤੇ ਤਵੇ ਤਵੇ ਤੇ ਆਪਾਂ ਰਾੜਦੇ ਆ ਰੋਟੀਆਂ, ਕਿਉਂਕਿ ਜੇਕਰ ਆਪਾਂ ਗੈਸ ਦੇ ਉੱਤੇ ਫਲਾਗੇ ਰੋਟੀ ਤਾਂ ਬਹੁਤ ਜ਼ਿਆਦਾ ਹਾਨੀਕਾਰਕ ਹੋ ਜਾਂਦੀ ਆਪਣੇ ਵਾਸਤੇ ਉਹੀ ਰੋਟੀ। ਤੇ ਇਹ ਵੇਖੋ, ਇਸ ਤਰੀਕੇ ਨਾਲ ਇਹ ਵਧੀਆ ਫੁੱਲ ਜਾਂਦੀ ਰੋਟੀ। ਦੇਖੋ ਤੁਸੀਂ, ਸਾਰੀ ਰੋਟੀ ਆਪਣੀ ਫੁੱਲ ਗਈ। ਦੇਖੋ ਜੀ, ਬਹੁਤ ਵਧੀਆ ਰੋਟੀਆਂ ਫੁੱਲੀਆਂ ਫੁੱਲੀਆਂ ਬਣਦੀਆਂ ਇਸ ਤਰੀਕੇ ਨਾਲ। ਬਸ ਤੁਸੀਂ ਇਸੇ ਤਰ੍ਹਾਂ ਹੀ ਰੋਟੀ ਨੂੰ ਪਕਾ ਲੈਣਾ। ਤੇ ਹੁਣ ਆਪਾਂ ਰੋਟੀ ਨੂੰ ਚੋਪੜ ਲਾਂਗੇ ਜੀ। ਤੇ ਬਹੁਤ ਹੀ ਵਧੀਆ ਆਪਣੀ ਮੱਕੀ ਦੀ ਰੋਟੀ ਬਣ ਕੇ ਤਿਆਰ ਹੈ ਇਸ ਤਰੀਕੇ ਨਾਲ। ਦੇਖੋ ਕਿੰਨੀ ਜ਼ਿਆਦਾ ਵਧੀਆ ਰੋਟੀ ਆਪਣੀ ਪੱਕ ਕੇ ਤਿਆਰ ਹੋਈ ਹੈ ਮੱਕੀ ਦੀ। ਤੇ ਆਪਾਂ ਹੋਰ ਵੀ ਰੋਟੀਆਂ ਤੁਹਾਨੂੰ ਬਣਾ ਕੇ ਦਿਖਾਉਂਦੇ ਆ ਜੀ। ਤੇ ਇਸੇ ਤਰੀਕੇ ਨਾਲ ਹੀ ਸਾਰੀਆਂ ਰੋਟੀਆਂ ਆਪਣੀਆਂ ਇਸੇ ਤਰ੍ਹਾਂ ਹੀ ਪੱਕਣਗੀਆਂ ਜੀ, ਬਹੁਤ ਵਧੀਆ। ਖੜੀ। ਇੱਥੇ ਪਾ ਦੇ, ਇੱਕ ਮਿੰਟ, ਐਂ ਕਰ। ਇਹ ਤਾਂ ਬਹੁਤ ਛੋਟੀ ਲੱਗ ਰਹੀ ਹੈ ਇਹ ਰੋਟੀ।
ਫਿਰ ਹੈ ਹੀ ਛੋਟੀ ਜਿਹੀ ਹੈ।
ਹਾਏ ਮੰਮੀ, ਸਿਆਪਾ।
ਬੰਦ ਤਾਂ ਕਰ ਦੇ।
ਮੈਂ ਵੀ ਉਹੀ ਦੇਖ ਰਹੀ ਸੀ, ਰੋਟੀ ਦੀ ਵੀਡੀਓ ਬਣਾਉਣੀ ਸੀ ਮੈਂ। ਇੱਥੇ ਫੋਟੋ ਤਾਂ ਕਲਿੱਕ ਕਰ ਦੇ ਯਾਰ। ਫੜ ਲਾ ਮਾੜਾ ਜਿਹਾ। ਬਸ ਵੀਡੀਓ ਬਣਾ ਦੇ। ਚਾਨਣ ਛਾਨ ਜਿੱਧਰ ਨੂੰ ਵੀ ਹੁੰਦੀ ਉਧਰ ਹੀ ਕਰ ਲੈ ਯਾਰ। ਰੋਟੀ ਵਧੀਆ ਹੋਣੀ ਚਾਹੀਦੀ ਹੈ। ਇੱਧਰ ਨੂੰ ਕਰਕੇ ਵੇਖੀ।
ਇੱਧਰ ਤੇਰਾ ਆ ਰਿਹਾ, ਉਰਾਂ ਨੂੰ ਕਰ ਹੱਥ ਆਪਣਾ।
ਕੜਛ।
ਠੀਕ ਆ ਰਹੀ ਹੈ ਨਾ? ਇਹ ਵੇਖੋ ਜੀ, ਆਪਾਂ ਦੂਸਰੀ ਰੋਟੀ ਵੀ ਵੇਲ ਕੇ ਤੇ ਸੇਮ ਉਸੇ ਤਰ੍ਹਾਂ ਹੀ ਵੇਲ ਲਈ। ਤੇ ਇਹਨੂੰ ਜਿਵੇਂ ਮਰਜ਼ੀ ਤੁਸੀਂ ਚੱਕੀ ਜਾਓ, ਇਹ ਵੇਖੋ, ਤੇ ਬਿਲਕੁਲ ਵੀ ਨਹੀਂ ਟੁੱਟੂਗੀ, ਚਾਹੇ ਤੁਸੀਂ ਇਹਨੂੰ ਮੋਸੀ ਜਾਓ ਇਸ ਤਰੀਕੇ ਨਾਲ। ਤੇ ਲਓ ਜੀ, ਹੁਣ ਆਪਾਂ ਇਸੇ ਤਰ੍ਹਾਂ ਹੀ ਤਵੇ ਤੇ ਇਹਨੂੰ ਪਾ ਦਾਂਗੇ ਤੇ ਆਪਣੇ ਆਪ ਹੀ ਫੁੱਲ ਰਹੀ ਹੈਗੀ। ਇਹਨੂੰ ਆਪਾਂ ਹੱਥ ਵੀ ਨਹੀਂ ਲਗਾਇਆ ਹੈਗਾ, ਨਾ ਹੀ ਆਪਾਂ ਇਹਨੂੰ ਪੋਣੇ ਨਾਲ ਦਬਾਇਆਗਾ, ਤੇ ਆਪਣੇ ਆਪ ਹੀ ਇਹ ਰੋਟੀ ਫੁੱਲ ਕੇ ਤਿਆਰ ਹੋ ਰਹੀ ਹੈ ਵਧੀਆ। ਤੇ ਲਓ ਜੀ, ਹੁਣ ਆਪਾਂ ਇਹ ਵੀ ਰੋਟੀ ਚੋਪੜ ਲਾਂਗੇ। ਤੇ ਸਾਰੀਆਂ ਰੋਟੀਆਂ ਆਪਣੀਆਂ ਬਣ ਕੇ ਬਹੁਤ ਸੋਹਣੀਆਂ ਤਿਆਰ ਆਈਆਂ। ਤੇ ਉਮੀਦ ਹੈ ਕਿ ਤੁਹਾਨੂੰ ਇਹ ਅੱਜ ਦੀ ਵੀਡੀਓ ਜੀ ਆਪਣੀ ਪਸੰਦ ਆਈ ਹੋਊਗੀ ਮੱਕੀ ਦੀ ਰੋਟੀ ਬਣਾਉਣ ਦੀ। ਤੇ ਤੁਸੀਂ ਵੀ ਇਹ ਤਰੀਕੇ ਨਾਲ ਜੀ, ਆਸਾਨ ਤਰੀਕੇ ਨਾਲ ਸਾਰੀਆਂ ਰੋਟੀਆਂ ਬਣਾ ਸਕਦੇ ਆ। ਤੇ ਬਿਲਕੁਲ ਸੌਫਟ ਰੋਟੀ ਹੈ ਜੀ ਇਹ। ਇਹ ਨਹੀਂ ਹੈਗਾ ਕਰੜੀ ਜਿਹੀ ਰੋਟੀ ਨਹੀਂ ਬਣਦੀ ਹੈਗੀ, ਸੌਫਟ ਸੌਫਟ ਰੋਟੀਆਂ ਬਣ ਕੇ ਤਿਆਰ ਹੁੰਦੀਆਂ। ਤੇ ਤੁਸੀਂ ਵੀ ਇਸ ਤਰੀਕੇ ਨਾਲ ਜੀ ਜ਼ਰੂਰ ਬਣਾਓ ਮੱਕੀ ਦੀ ਰੋਟੀ ਆਹ ਤਰੀਕਾ ਵਰਤ ਕੇ। ਤੇ ਅੱਜ ਦੀ ਵੀਡੀਓ ਆਪਣੀ ਇੰਨੀ ਸੀ ਜੀ। ਵੀਡੀਓ ਵੇਖਣ ਲਈ ਬਹੁਤ ਬਹੁਤ ਧੰਨਵਾਦ ਜੀ। ਤੇ ਮਿਲਦੇ ਹਾਂ ਜੀ ਕਿਸੇ ਹੋਰ ਵੀਡੀਓ ਨਾਲ।